ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਇਹ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ GNEC ਦੀਆਂ ਜਿਹੜੀਆਂ ਪੁਰਾਣੀਆਂ ਸ਼ਖਸੀਅਤਾਂ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹੀਏ। ਅੱਗੇ ਵੀ ਅਸੀਂ ਤੁਹਾਨੂੰ ਵੱਡੀਆਂ ਵੱਡੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਕਰਾਈ ਹੈ ਤੇ ਅੱਜ ਸਾਡੇ ਨਾਲ ਜਿਹੜੀ ਸ਼ਖਸੀਅਤ ਨੇ, ਉਹਨਾਂ ਨੂੰ ਕੋਈ ਆਪਦੇ ਇੰਟਰੋਡਕਸ਼ਨ ਦੇ ਉਹ ਮੁਹਤਾਜ ਨਹੀਂ ਹੈ। ਬੱਚਾ ਬੱਚਾ ਉਹਨਾਂ ਨੂੰ ਜਾਣਦਾ ਹੈ ਤੇ ਉਹਨਾਂ ਦਾ ਜਿਹੜਾ ਯਾਨੀ ਧਾਕ ਹੈ, ਉਹ GNEC ਤੋਂ ਲੈ ਕੇ ਜਨਰਲ ਮੋਟਰਸ ਤੱਕ ਪਈ ਹੈ। ਉਹਨਾਂ ਨੇ ਜਿੱਥੇ ਵੀ ਗਏ ਨੇ, ਆਪਦੀ ਛਾਪ ਛੱਡੀ ਹੈ ਤੇ ਮੈਂ welcome ਕਰ ਰਿਹਾ ਅੱਜ ਸਾਡੇ ਨਾਲ ਪ੍ਰੋਫੈਸਰ ਪ੍ਰੀਤਮ ਸਿੰਘ ਗਿੱਲ ਜੀ ਦਾ। ਤੇ ਸਾਨੂੰ ਇਹ ਪੜ੍ਹਾਉਂਦੇ ਵੀ ਰਹੇ ਨੇ, ਸਾਨੂੰ ਬੜਾ ਮਾਣ ਹੈ ਵੀ ਅਸੀਂ ਬੜਾ ਕੁਝ ਸਿੱਖਿਆ ਇਹਨਾਂ ਤੋਂ। ਤੇ ਆਹ ਇੱਕ ਛੋਟੀ ਜਿਹੀ ਕਿਤਾਬਾਂ ਦੀ ਲਿਸਟ ਹੈ ਜਿਹੜੀ ਇਹਨਾਂ ਨੇ ਲਿਖੀ ਹੈ, ਹਾਲਾਂਕਿ ਅਸੀਂ ਇੰਨੀਆਂ ਪੜ੍ਹੀਆਂ ਵੀ ਨਹੀਂ, ਤੇ ਇਹ ਉਹਨਾਂ ਦੀ ਲਿਖਤਾਂ ਨੇ ਤੇ 5-6 ਹਜੇ ਚੋਂ ਘੱਟ ਨੇ, ਕਿਉਂਕਿ ਅੱਜ ਕੱਲ੍ਹ ਪ੍ਰੋਫੈਸਰ USA ਰਹਿੰਦੇ ਨੇ ਤੇ ਆਉਂਦੇ ਜਾਂਦੇ ਰਹਿੰਦੇ ਨੇ। ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਜਦੋਂ ਲੁਧਿਆਣੇ ਆਏ ਨੇ ਤੇ ਆਪਾਂ ਇਹਨਾਂ ਨੂੰ ਮਿਲ ਲਈਏ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਹੈ। ਸਾਰੇ GNE ਦੇ ਐਲੂਮਨਾਈ ਤੁਹਾਨੂੰ ਗੱਲਾਂ ਨੂੰ ਤੁਹਾਡੀਆਂ ਨੂੰ ਯਾਦ ਕਰਦੇ ਨੇ, ਤੁਹਾਡੀ ਟੀਚਿੰਗ ਨੂੰ ਯਾਦ ਕਰਦੇ ਨੇ ਤੇ 25-30 ਹਜ਼ਾਰ ਬੰਦਾ ਜਿਹੜਾ ਬਾਹਰ ਵਿਦੇਸ਼ਾਂ 'ਚ ਕਾਲਜਾਂ 'ਚ ਰਹਿੰਦਾ, ਤੁਹਾਡੇ ਨਾਂ ਨਾਲ ਹੀ ਪਹਿਚਾਣ ਹੈ ਉਹਨਾਂ ਨੂੰ।
ਧੰਨਵਾਦ, thank you very much. I love all of you.
ਹਾਂ, ਚਲੋ ਹੁਣ ਸਭ ਤੋਂ ਪਹਿਲਾਂ ਤਾਂ ਦੱਸੋ ਵੀ GNE ਨਾਲ ਤੁਹਾਡੀ ਐਸੋਸੀਏਸ਼ਨ ਕਿਵੇਂ ਸ਼ੁਰੂ ਹੋਈ?
ਐਕਚੁਅਲੀ ਮੈਂ ਹੁਣ ਇਸ ਏਜ ਦੇ ਸਟੇਜ 'ਤੇ ਡਿਫਰੈਂਟਲੀ ਸੋਚਦਾ। When I go back and see the past, it happens up by the command of the God. ਸਾਡੇ ਪਿੰਡ ਤੋਂ ਨੇੜੇ ਤੋਂ ਨੇੜੇ ਕਾਲਜ 14 ਮੀਲ ਮਲੇਰਕੋਟਲਾ, 14 ਮੀਲ ਖੰਨਾ, 31 ਮੀਲ ਮਹਿੰਦਰਾ ਕਾਲਜ ਪਟਿਆਲਾ। ਮੈਂ ਜਰਗ ਸਾਡੇ ਸਕੂਲ ਹੁੰਦਾ ਸੀ, ਉੱਥੋਂ ਪਹਿਲੀ ਵਾਰ ਗੌਰਮੈਂਟ ਕਾਲਜ, ਗੌਰਮੈਂਟ ਸਕੂਲ ਬਣਿਆ ਪ੍ਰਾਈਵੇਟ ਤੋਂ ਅਤੇ ਫਸਟ ਡਿਵੀਜ਼ਨ 'ਚ ਪਾਸ ਹੋਇਆ। ਸਾਨੂੰ ਇੰਨਾ ਪਤਾ ਹੁੰਦਾ ਸੀ ਵੀ ਜੇ 550 ਤੋਂ ਨੰਬਰ 850 ਚੋਂ 550 'ਚ ਘੱਟ ਹੋਣ ਤਾਂ ਨਾਨ ਮੈਡੀਕਲ ਚਾਹੀਦਾ, ਜੇ ਵੱਧ ਹੋਣ ਤਾਂ ਮੈਡੀਕਲ ਚਾਹੀਦਾ। ਸਿਰਫ ਇੰਨਾ ਹੀ ਪਤਾ ਹੁੰਦਾ ਸੀ। ਤੋ ਸੋ ਹੋਰ ਕੋਈ ਗਾਈਡੈਂਸ ਨਹੀਂ ਸੀ, ਕੋਈ ਨੇੜੇ ਬਿਜਲੀ ਬੁਜਲੀ ਨਹੀਂ ਸੀ, ਲਾਈਟਾਂ ਨਹੀਂ ਸੀਗੀਆਂ ਅਤੇ I got admission in Mahindra College Patiala. ਉੱਥੇ ਪੜ੍ਹਿਆ, 31 ਮੀਲ ਸਾਈਕਲ ਚਲਾ ਕੇ ਜਾਣਾ, 31 ਮੀਲ ਆਉਣਾ। ਫਿਰ ਪੜ੍ਹਾਈ ਤੁਹਾਨੂੰ ਪਤਾ ਵੀ ਕਿੰਨੀ ਕੁ ਹੋ ਸਕਦੀ ਸੀ, there was no guidance. ਫਿਰ ਉੱਥੇ ਰਹਿਣਾ ਸ਼ੁਰੂ ਕਰਤਾ ਕਿਸੇ ਰਿਸ਼ਤੇਦਾਰ ਦੇ, ਉਹਨਾਂ ਦਾ ਵੀ ਕੰਮ, ਕਾਫੀ ਵੱਡਾ ਪਰਿਵਾਰ ਸੀਗਾ ਆਪਦਾ। ਅਤੇ ਗੱਲ ਕੀ ਵੀ ਉੱਥੋਂ ਚੰਗੇ ਰੋਜ਼ ਫਿਰ ਮਾਈਗ੍ਰੇਸ਼ਨ ਕਰਾ ਲਈ ਮਲੇਰਕੋਟਲੇ।
ਪੱਖਾ ਪੱਖਾ।
ਮਲੇਰਕੋਟਲਾ 14 ਮੀਲ ਜਾਣ, 14 ਮੀਲ ਆਉਣ। FSC 'ਚੋਂ ਬਹੁਤੇ ਵਧੀਆ ਨੰਬਰ ਨਹੀਂ ਆਏ। ਮੈਂ ਸਾਡੇ ਪਿੰਡ ਦਾ ਇੱਕ ਬੰਦਾ ਸਰਕਲ ਐਜੂਕੇਸ਼ਨ ਆਫ ਦਫ਼ਤਰ 'ਚ ਲੱਗਿਆ ਸੀ, Kaur Chand Babu. He is a great man, I still remember him with respect. ਮੈਂ ਉਹਦੇ ਕੋਲ ਗਿਆ ਵੀ ਮੈਨੂੰ ਤੇਰੇ ਭਰਾ ਨੇ ਕੀਤੀ ਹੈ CT ਹੈ ITI, ਮੈਨੂੰ IT the electrician the course ਕਰਾ ਦੇ। ਉਹ ਕਹਿੰਦਾ ਤੇਰਾ ਦਿਮਾਗ ਖਰਾਬ ਹੈ, ਤੇਰੇ ਚੰਗੇ ਨੰਬਰ ਨੇ, ਪਰ ਘਰੋਂ ਠੀਕ ਹੈਗਾ ਤੁਸੀਂ, ਤੂੰ ਸਮਾਰਟ ਹੈ, ਗੱਲ ਨਹੀਂ ਨੰਬਰ ਹੈ ਠੀਕ ਹੈ, ਤੂੰ ਡਿਪਲੋਮਾ ਕਰ ਲੈ। Then I asked, ਮੈਂ ਡਿਪਲੋਮਾ ਤਾਂ ਮੈਂ ਜਿਹੜੀ ਹੈ ਨੀਲੋ ਖੇੜੀ ਦਾ ਕੰਪੀਟੀਸ਼ਨ ਦਿੱਤਾ। ਫਿਰ ਉੱਥੇ ਉਹ ਕਹਿੰਦਾ ਨੀਲੋ ਖੇੜੀ ਨਹੀਂ, ਇੰਜੀਨੀਅਰਿੰਗ ਕਾਲਜ ਲੁਧਿਆਣੇ ਕਾ ਇੱਕ ਨਵਾਂ ਖੁੱਲ੍ਹਿਆ। ਉਹਨੇ ਜਦ ਅਖਬਾਰ ਚੱਕਿਆ, ਦੇਖਿਆ, ਕਹਿੰਦਾ ਕੱਲ੍ਹ ਦੀ ਲਾਸਟ ਡੇਟ ਹੈ। ਅਖਬਾਰ ਚੱਕ ਕੇ ਕਹਿੰਦਾ ਕੱਲ੍ਹ ਦੀ ਲਾਸਟ ਡੇਟ ਹੈ ਅਤੇ ਕੱਲ੍ਹ ਤੱਕ ਤੇਰਾ ਫਾਰਮ ਉੱਥੇ ਜਦ ਆ ਕੇ ਦੇ ਸਕਦਾ, ਤੂੰ ਭੱਜ ਜਾ ਹੁਣ। ਮੈਂ ਉੱਥੇ ਸਾਡੇ ਪਿੰਡ ਤੋਂ 40 ਮੀਲ ਹੈਗਾ ਨਾਭਾ, ਸਾਈਕਲ 'ਤੇ ਗਿਆ ਸੀਗਾ, ਅੰਡਰ 18 ਇਅਰਸ ਓਲਡ। ਉੱਥੋਂ ਫਿਰ ਬਾਇਆ ਗੋਬਿੰਦਗੜ੍ਹ, ਭਾਦਸੋਂ ਹੋ ਕੇ ਜੀਟੀ ਰੋਡ ਉਦੋਂ 12 ਫੁੱਟ ਚੌੜੀ ਹੁੰਦੀ ਸੀ, ਬਹੁਤ ਜ਼ਿਆਦਾ ਨਹੀਂ ਸੀ ਚੌੜੀ ਹੁੰਦੀ। ਉਹ ਖਾਨਾ ਉੱਥੇ ਨਾਭਾ ਹੋ ਕੇ, ਸੌਰੀ, ਦੋਰਾਹੇ ਹੋ ਕੇ, ਦੋਰਾਹੇ ਤੋਂ ਨਹਿਰ ਪੈ ਕੇ ਆਲਮਗੀਰ ਗਿਆ। ਆਲਮਗੀਰੋਂ ਮੈਂ ਉਹਦੇ ਮੇਰੇ ਤਾਇਆ ਜੀ ਲੱਗਦੇ ਸੀਗੇ ਰਿਸ਼ਤੇਦਾਰੀ 'ਚੋਂ, ਉਹਨੂੰ ਨਾਲ ਲਿਆ। ਬਾਬੂ ਸਿੰਘ ਪ੍ਰਿੰਸੀਪਲ ਤਾਰਾ ਸਿੰਘ ਦਾ ਡਰਾਈਵਰ ਉੱਥੇ ਆਲਮਗੀਰ ਵਿਆਹਿਆ ਹੋਇਆ ਸੀਗਾ, ਉਹਦੇ ਕੋਲ ਅਸੀਂ ਗਏ। ਉਹ ਕਹਿੰਦਾ ਵੀ ਕਾਕਾ ਬੰਦ ਹੋਣ ਵਾਲੀ 4 ਵਜੇ ਖਿੜਕੀ, ਉਹ ਪਹਿਲਾਂ ਪਹਿਲਾਂ 3 ਰੁਪਈਏ ਦੇ ਕੇ ਪਾਸਪੋਰਟ ਉੱਥੋਂ ਪ੍ਰੋਸਪੈਕਟਸ ਖਰੀਦ ਲੈ। ਆਈ ਵੈਂਟ ਤੇ ਵਾਰਡ ਦੇ, ਉਹ ਕਹਿੰਦਾ ਵੀ ਕੱਲ੍ਹ ਸ਼ਾਮ 4 ਵਜੇ ਤੋਂ ਪਹਿਲਾਂ ਪਹਿਲਾਂ ਤੇਰੇ ਇੱਥੇ ਹੋਣਾ ਚਾਹੀਦਾ। ਇੱਥੇ ਤੁਹਾਨੂੰ ਪਤਾ ਡੀ ਆਪਣੇ ਡੋਮੀਸਾਈਲ ਸੀਗਾ, ਰੂਰਲ ਰਿਜ਼ਰਵੇਸ਼ਨ ਸੀ ਅਤੇ ਡੋਮੀਸਾਈਲ ਕਰਕੇ ਉੱਥੇ ਉਹਦਾ ਸਰਟੀਫਿਕੇਟ ਬਣਾਉਣਾ ਪੈਣਾ ਸੀਗਾ। ਉੱਥੋਂ ਫਿਰ ਮੈਂ ਵਾਪਸ ਸਾਈਕਲ ਚਲਾਇਆ, almost came back to my village ਅਤੇ ਤਕਰੀਬਨ 150, 160 ਕਿਲੋਮੀਟਰ ਸਾਈਕਲ ਚਲਾ ਕੇ ਸ਼ਾਮ ਤੱਕ, 150 60 ਕਿਲੋਮੀਟਰ।
160 ਕਿਲੋਮੀਟਰ।
ਪਹਿਲਾਂ ਨਾਭੇ ਗਿਆ, ਨਾਭੇ ਤੋਂ ਫਿਰ Ludhiana, ਆਲਮਗੀਰ, ਆਲਮਗੀਰ ਤੋਂ ਫਿਰ Ludhiana, Ludhiana ਫਿਰ ਵਾਪਸ ਫਿਰ ਪਿੰਡ। ਅਤੇ ਰਾਤ ਨੂੰ ਭਰਿਆ ਆਪੇ ਬੈਠ ਕੇ, ਕੋਈ ਹੋਰ ਦੱਸਣ ਵਾਲਾ ਨਹੀਂ ਸੀਗਾ ਸਾਡੇ 'ਚ। My father is very nice person, ਚੰਗੇ ਜ਼ਿਮੀਂਦਾਰ ਸੀਗੇ, ਪਰ he had no education virtually, ਪੰਜ ਪੰਜ ਚਾਰ ਜਮਾਤਾਂ ਪੰਜਾਬੀ ਪੜ੍ਹੇ ਹੋਏ ਸੀਗੇ। ਤੋਂ ਭਰ ਕੇ ਅਸੀਂ ਫਿਰ ਰਾਤ ਨੂੰ ਸਰਪੰਚ ਦਸਤਖਤ ਕਰਾ ਲਏ, ਸਵੇਰੇ ਸਵੇਰੇ ਜਾ ਕੇ ਪਟਵਾਰੀ ਦਸਤਖਤ ਕਰਾਏ। 12 ਵਜੇ ਤੋਂ ਪਹਿਲਾਂ ਪਹਿਲਾਂ ਪੈਲ ਤੋਂ ਜਾ ਕੇ ਉਹ ਡੋਮੀਸਾਈਲ ਸਰਟੀਫਿਕੇਟ ਬਣਾਇਆ। ਸ਼ਾਮ ਨੂੰ 3, 3:30 ਵਜੇ ਤੱਕ ਮੈਂ ਲੁਧਿਆਣੇ ਦਾਖਲ ਕਰਾਤਾ। I got selected in diploma. That is how I came to that. I mean, ਜੇ ਉਹ ਬੰਦਾ, ਮੈਂ ਇਸ ਤਰ੍ਹਾਂ ਸੋਚਦਾ ਵੀ ਜੇ ਉਹ ਬੰਦਾ ਨਾ ਸੈਂਸੀਬਲ ਹੁੰਦਾ ਤਾਂ ਉਹ ਮੈਨੂੰ ਇਲੈਕਟ੍ਰੀਸ਼ਨ ਦਾਖਲ ਕਰਾ ਦਿੰਦਾ। ਉਹਨੇ ਮੈਨੂੰ ਸਹੀ ਐਡਵਾਈਸ ਦਿੱਤੀ, ਮੈਂ ਇੱਥੇ ਪਹੁੰਚ ਕੇ ਆ ਗਿਆ। ਅਦਰਵਾਈਜ਼ ਮਤਲਬ this is not my smartness, ਮੈਂ ਸਮਝਦਾ ਪਰਮਾਤਮਾ ਦੀ ਕਿਸਮਤ।
ਨਹੀਂ, ਬਿਲਕੁਲ ਡੈਸਟਨੀ ਸੀ। ਹੁਣ ਤੁਸੀਂ ਅੱਗੇ ਚਲੋ ਤੁਸੀਂ ਡਿਪਲੋਮਾ ਕੀਤਾ, ਫਿਰ AMI ਕੀਤੀ, ਫਿਰ ਹੋਰ ਕਰਦੇ ਰਹੇ। ਉਸ ਵੇਲੇ ਡਿਪਲੋਮਾ ਹੋਲਡਰ ਵਾਸਤੇ ਵੀ ਨੌਕਰੀਆਂ ਬੜੀਆਂ ਖੁੱਲ੍ਹੀਆਂ ਹੁੰਦੀਆਂ ਸੀ ਤੇ ਲੋਕ ਭੱਜ ਭੱਜ ਕੇ ਸਰਕਾਰੀ ਨੌਕਰੀਆਂ ਜਾਂਦੇ ਸੀ। ਤੁਸੀਂ ਟੀਚਿੰਗ 'ਚ ਕਿੱਦਾਂ ਆ ਗਏ?
ਹਾਂ, ਇਹਦਾ ਵੀ ਬੜਾ ਇੰਟਰਸਟਿੰਗ ਹੈਗਾ feature. I mean, this, when I go back and see, everything fell in place from above. I mean, Tara Singh, principal Tara Singh personally ਮੈਨੂੰ ਜਾਣਦੇ ਕਿਉਂਕਿ ਮੈਂ ਸਪੋਰਟਸ ਬਹੁਤ ਤਕੜਾ ਸੀ, ਫੁੱਟਬਾਲ ਦਾ ਕੈਪਟਨ ਸੀਗਾ, ਲੌਂਗ ਰੇਸਰ ਸੀ, 1500 ਮੀਟਰ, 5000 ਮੀਟਰ ਭੱਜਦਾ ਸੀਗਾ, ਪੜ੍ਹਨ 'ਚ ਸਮਾਰਟ ਸੀ, ਨੰਬਰ 2 ਆਇਆ ਸੀ, ਡਿਸਟਿੰਕਸ਼ਨ ਡਿਪਲੋਮਾ ਪਾਸ ਕੀਤਾ ਸੀ। I was got selected in aviation 'ਚ, ਉਹ ਫਿਰ ਜਿਹੜਾ ਇਸ ਆਪਣਾ ਹੈਗਾ ਪ੍ਰੋਜੈਕਟ ਨੰਗਲ, ਉੱਥੇ ਓਵਰਸੀਜ਼ ਸਿਲੈਕਟ ਹੋਇਆ ਸੀ। ਜਦੋਂ ਮੈਂ ਸਰਟੀਫਿਕੇਟ ਦੇ ਲੈਣ ਵਾਸਤੇ ਗਿਆ, ਮੈਨੂੰ ਸਰਦਾਰ ਤਾਰਾ ਸਿੰਘ ਕਹਿੰਦੇ, ਉਹਨੂੰ ਬੁਲਾ ਲਿਆ ਉਹਨੂੰ ਐਡਮਿਨਿਸਟ੍ਰੇਸ਼ਨ, ਕਹਿੰਦੇ ਇਹਨੂੰ ਸਰਟੀਫਿਕੇਟ ਨਹੀਂ ਦੇਣਾ, ਇਹਨੂੰ ਉੱਪਰਲਾ ਅਪਾਇੰਟਮੈਂਟ ਲੈਟਰ ਦੇ ਦੀ, ਇੰਸਟਰਕਟਰ ਦੀ ਰੈਂਕ ਪੜ੍ਹਾਉਣ ਲੱਗੇ। ਹੀ ਫੋਰਸ ਮੀ, ਕਹਿੰਦਾ ਪਰਚੀ ਕਹਿੰਦਾ। ਮੈਂ ਕਿਹਾ ਜੀ ਮੇਰੇ ਤਾਂ ਸਿਲੈਕਟ ਹੋਇਆ। ਉਹ ਕਹਿੰਦਾ ਵੀ ਤੈਨੂੰ ਉੱਥੇ 140 140 ਦਾ ਹੁੰਦਾ ਸੀ ਗ੍ਰੇਡ ਓਵਰਸੀਜ਼ ਦਾ। ਉਹ ਕਹਿੰਦਾ ਤੈਨੂੰ ਅਸੀਂ 190 ਦਿੰਦੇ ਹਾਂ, 50 ਤੈਨੂੰ ਵੱਧ ਮਿਲਣੇ, ਤੂੰ ਪੜ੍ਹਨ ਵਾਲਾ ਬੰਦਾ ਹੈਗਾ, ਤੇਰੇ 'ਚ ਐਨਰਜੀ ਹੈਗੀ ਹੈ, why don't you join teaching, ਤੇਰੇ ਵੱਲ ਚਾਹੀਦਾ ਹੁੰਦੇ। ਉਹਨਾਂ ਨੇ ਮੈਨੂੰ ਉੱਥੇ ਲਿਆ। ਮੈਂ ਇੱਕ ਸਾਲ 3 ਮਹੀਨੇ ਮੈਂ ਇੰਸਟਰਕਟਰ ਦੇ ਤੌਰ 'ਤੇ ਕੰਮ ਕੀਤਾ। ਸਾਰੇ ਸੀਨੀਅਰ ਛੱਡ ਕੇ ਮੈਂ ਇਕੱਲਾ ਹੀ ਇੰਚਾਰਜ ਸੀਗਾ। ਮੈਨੂੰ ਇੱਕ ਸਾਲ 3 ਮਹੀਨੇ ਤੋਂ ਬਾਅਦ ਡੈਮੋਨਸਟ੍ਰੇਟਰ ਪ੍ਰਮੋਟ ਕਰਤਾ। ਉਹ ਕਹਿੰਦੇ ਪਰ ਤੈਨੂੰ ਪੈਸੇ ਮਿਲਣਗੇ 2 ਸਾਲ ਪੂਰੇ ਹੋਏ ਤੇ। ਮੈਂ ਪੜ੍ਹਾਉਣ ਲੱਗ, ਸਵਾ ਸਾਲ ਤੋਂ ਬਾਅਦ ਹੀ ਮੈਂ ਡਿਗਰੀ ਪੜ੍ਹਾਉਣ ਲੱਗ ਗਿਆ ਸੀ। 61 'ਚ ਮੈਂ ਜੁਆਇਨ ਕੀਤਾ, 63 'ਚ ਮੈਂ ਅਰਲੀ ਜਿਹੜਾ ਪਹਿਲਾ ਸੈਸ਼ਨ ਸੀ, ਉਹਦੇ ਸੈਕਿੰਡ ਈਅਰ ਅਤੇ ਫਸਟ ਈਅਰ ਦੋਨਾਂ ਨੂੰ ਮਸ਼ੀਨ ਡਰਾਇੰਗ, ਜਿਓਮੈਟਰੀਕਲ ਡਰਾਇੰਗ ਦੀ ਦੋਨਾਂ ਨੂੰ ਪੜ੍ਹਾਇਆ। That is how I came into education.
ਤੁਸੀਂ ਯਾਨੀ ਉਸ ਤੋਂ ਬਾਅਦ ਪੜ੍ਹਾਈ ਸ਼ੁਰੂ ਕੀਤੀ। ਕਿ ਪ੍ਰਿੰਸੀਪਲ ਤਾਰਾ ਸਿੰਘ ਦਾ ਬੜਾ ਵੱਡਾ ਯੋਗਦਾਨ ਹੈ, ਬਹੁਤ ਸ਼ਖਸੀਅਤਾਂ ਨੂੰ ਉਹਨਾਂ ਨੇ ਪਰਸਨਲੀ ਮੋਟੀਵੇਟ ਕਰਕੇ ਆਪਦੇ ਕੋਲੇ ਜੁਆਇਨ ਕਰਾਇਆ ਤੇ ਇੱਕ ਬੜੀ ਵਧੀਆ ਟੀਚਿੰਗ ਫੈਕਲਟੀ ਇੱਥੇ ਤਿਆਰ ਕੀਤੀ।
ਹਾਂ। ਹਾਂਜੀ ਹਾਂਜੀ ਹਾਂਜੀ।
ਸਾਡੇ ਵੇਲੇ ਮਸ਼ਹੂਰ ਹੁੰਦਾ ਸੀ ਵੀ ਮਕੈਨੀਕਲ ਦਾ ਸਟਾਫ ਜਿਹੜਾ ਸਭ ਤੋਂ ਵਧੀਆ ਜੇ ਕਿਤੇ ਨਾਰਥ 'ਚ ਹੈ, ਉਹ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਹੈ, ਤੇ ਉਹਦੇ 'ਚ ਤੁਹਾਡੇ ਵਰਗੇ ਪ੍ਰੋਫੈਸਰ ਵਗੈਰਾ ਦਾ ਬੜਾ ਯੋਗਦਾਨ ਸੀ। ਹੁਣ ਗੱਲਾਂ ਕਰਦੇ, ਤੁਸੀਂ ਆਹ ਕਿਤਾਬਾਂ ਜਿਹੜੀਆਂ ਨੇ ਲਿਖਦੇ ਰਹੇ, ਲਿਖਦੇ ਰਹੇ, ਤੇ ਪਹਿਲੀ ਕਿਤਾਬ ਕਦੋਂ ਲਿਖਣ ਦਾ ਤੁਸੀਂ?
ਸਰ ਤਾਰਾ ਸਿੰਘ ਦੀ ਇਹ ਹੁੰਦੀ ਸੀ, ਉਹ ਕਹਿੰਦੇ ਸੀ ਪਹਿਲਾਂ ਤੁਸੀਂ ਜਦੋਂ ਕਲਾਸ ਜਾਂਦੇ ਹੋ ਵੀ ਪਹਿਲਾਂ ਆਪ ਤਿਆਰ ਹੋ ਕੇ ਸਕੈਚ ਬਣਾ ਕੇ ਲੈ ਕੇ ਜਾਓ। ਆਈ ਫਾਲੋਡ ਸਟ੍ਰਿਕਟਲੀ। ਮੈਂ ਕਰਦਾ ਸੀ ਉਦੋਂ ਜਿਹੜਾ ਕਲਾਸ ਕਰ ਜਾਣਾ, ਪਹਿਲਾਂ ਜੇ ਲੈਟਰਿੰਗ ਕਰਾਉਣੀ, ਪਹਿਲਾਂ ਲੈਟਰਿੰਗ ਆਪ ਕਰਕੇ ਲੈ ਕੇ ਜਾਣੀ। ਫਿਰ ਉਹ ਜੇ ਕੋਈ ਮਸ਼ੀਨ ਡਰਾਇੰਗ ਦੀ ਕਰਾਈ, ਉਹ ਸਕੈਚ ਬਣਾ ਕੇ ਲੈ ਕੇ ਜਾਣਾ, ਫਿਰ ਦਿਖਾਉਣਾ, ਦੇਖਣਾ ਵੀ ਐਕੂਰੇਟ ਆ ਕਿ ਨਹੀਂ, ਤਾਂ ਕਿ ਬੱਚਿਆਂ ਨੂੰ ਦੱਸਣ। ਉਹਨਾਂ ਦੀ ਇਹ ਪਹਿਲਾਂ ਦੀ ਪੋਲਿਸੀ ਸੀਗੀ। ਮੇਰਾ ਇਹਦੇ 'ਚ ਵੀ ਇੱਕ ਜ਼ਿਆਦਾ ਮੈਂ ਸਟ੍ਰੈਸ ਕਰਦਾ, ਇਹਦੇ 'ਚ ਵੀ ਪਰਮਾਤਮਾ ਦੀ ਮੈਂ ਦੱਸ ਸਮਝਦਾ ਵੀ ਇਹ ਕੋਈ ਜਿਹੜੀ ਚੀਜ਼ ਵਾਪਰਨੀ ਔਕੜੀ ਹੁੰਦੀ। ਮੇਰੀ ਵਾਈਫ ਦਾ ਚਾਚਾ ਨੇਵੀ ਦੇ ਵਿੱਚ ਕਮਾਂਡਰ ਸੀਗੇ। ਉਹ ਦੀਪਕ ਸ਼ਿਪ ਲੈਣ ਗਏ ਸੀਗੇ, ਟੈਂਕਰ ਹੈ ਨੇਵੀ ਦਾ, ਜਰਮਨੀ ਤੋਂ। ਸਾਡੀ ਮੈਰਿਜ ਹੋ ਗਈ ਸੀ। ਉਹਦੇ ਮੇਰੇ ਵਾਸਤੇ 75 ਰੁਪਏ ਦਾ ਉਹਨੇ ਖਰੀਦਿਆ ਸੀ। ਉਹ ਗ੍ਰਾਫ ਸੈੱਟ ਹੁੰਦਾ ਸੀ, nibs, different types of nibs ਉਹਦੇ ਵਿੱਚ ਹੁੰਦੇ ਸੀਗੇ, 0.1, 0.15, 0.100 up to millimetre thick ਲਾਈਨਾਂ। ਉਹਨੇ ਮੈਨੂੰ ਲਿਆ ਕੇ ਦਿੱਤਾ। ਜਦੋਂ ਸਕੈਚ ਬਣਾਉਂਦਾ, ਮੈंने ਬੈਠੇ ਬੈਠੇ ਨੇ ਉਹਦੇ 'ਤੇ ਇੰਕ ਭਰ ਕੇ ਉਹ ਇੰਕ ਕਰਨੇ ਸ਼ੁਰੂ ਕਰਤੇ। ਮੈਨੂੰ ਲੱਗਿਆ ਵੀ ਇਹ ਤਾਂ ਬਹੁਤ ਵਧੀਆ ਹੋ ਗਿਆ ਕੰਮ। ਹੋਰਾਂ ਨੂੰ ਵੀ ਦਿਖਾਇਆ, ਸਟਾਫ ਨੂੰ, ਕਹਿੰਦੇ ਵੀ this looks good. ਉਸ ਵੇਲੇ FES system ਸੀਗਾ, ਪਰਕਿੰਸ ਨੂੰ ਕਹਿੰਦੇ ਡਰਾਇੰਗ ਆਉਂਦੇ ਸੀ। ਅਸੀਂ ਮੂਵ ਕੀਤਾ ਸੀਗਾ ਮੀਟ੍ਰਿਕ ਸਿਸਟਮ 'ਤੇ, ਅਤੇ ਮੀਟ੍ਰਿਕ ਸਿਸਟਮ ਦੀ ਕਿਤਾਬ ਕੋਈ ਨਹੀਂ ਸੀ ਹੁੰਦੀ।
ਫਿਰ ਮੇਰੇ ਦਿਮਾਗ 'ਚ ਆਇਆ, ਯਾਰ, if I can do this. ਮੈਂ ਟ੍ਰੇਸਿੰਗ ਪੇਪਰ 'ਤੇ ਕੀਤਾ, ਪ੍ਰਿੰਸੀਪਲ ਤੇ ਪ੍ਰਿਤਪਾਲ ਸਿੰਘ ਗਰੇਵਾਲ ਨੂੰ, ਤਾਰਾ ਸਿੰਘ, ਸਾਰਿਆਂ ਨੂੰ ਦਿਖਾਇਆ ਇਹਨਾਂ ਨੇ। ਉਹ ਕਹਿੰਦੇ, "This very good, why don't you write, start, keep write." So that is how I from got into writing this books, drawing. ਮੇਰੀ ਪਹਿਲੀ ਕਿਤਾਬ ਸੀ ਲੈਸਨਸ ਇਨ ਲੈਟਰਿੰਗ, ਫਿਰ ਮੈਂ ਲਿਖੀ ਜਿਓਮੈਟਰੀਕਲ ਡਰਾਇੰਗ, ਫਿਰ ਲਿਖੀ ਗ੍ਰਾਫਿਕ ਸਟੈਟਿਕਸ ਜਿਹੜੀ ਸਿਵਲ ਦੇ ਨਾਲ ਹੁੰਦੀ ਸੀ, then machine drawing, then workbook in engineering drawing, then engineering drawing and graphics. ਛੇ ਕਿਤਾਬਾਂ ਮੈਂ ਇੱਥੇ ਲਿਖੀਆਂ ਸੀ। Then I went to US.
ਹੁਣ US ਦੀ ਗੱਲ ਕਰਦੇ ਹਾਂ ਸਰ, ਸਾਈਕਲ ਤੇ ਤੁਸੀਂ ਨਾਭੇ ਨੂਭੇ ਸਾਰੇ ਖੰਨੇ ਸਾਈਕਲ ਚਲਾ ਕੇ ਤੁਸੀਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਪਹੁੰਚੇ ਤੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਸਾਈਕਲਿੰਗ ਦੇ ਸਫ਼ਰ ਤੋਂ USA 'ਚ ਤੁਸੀਂ ਸੜਕਾਂ ਤੇ ਅੱਜ ਮਰਸੀਡੀਜ਼ ਦੌੜਾਈ ਫਿਰਦੇ ਹੋ, ਇਹ ਸਫ਼ਰ ਕਿਵੇਂ ਰਿਹਾ?
I was very well placed. It was a very hard decision for me to leave my job at that time. The problem is, it was bad time for Sikh young people at that time. How ਜਿਹੜਾ ਅੱਤਵਾਦ ਦਾ ਸਮਾਂ ਸੀਗਾ। So somehow that was one reason of just to safeguard my son. I took a decision. ਮੇਰੀ ਭੈਣ ਉੱਥੇ ਗਈ ਹੋਈ ਸੀ, ਉਹਨੇ ਸਪਾਂਸਰ ਕਰਤਾ। ਪਹਿਲਾਂ ਮੇਰਾ ਕੋਈ ਆਈਡੀਆ ਨਹੀਂ ਸੀਗਾ। ਘਰ ਉਸ ਵੇਲੇ ਬਣਿਆ ਹੋਇਆ ਸੀਗਾ, ਮੇਰੇ ਕੋਲ ਕਾਰ ਵੀ ਸੀਗੀ, ਅਸਿਸਟੈਂਟ ਪ੍ਰੋਫੈਸਰ ਦੀ ਜੌਬ ਸੀਗੀ, ਸਭ ਕੁਛ, ਐਵਰੀਥਿੰਗ, ਜ਼ਮੀਨ ਜਾਇਦਾਦ ਸੀ, ਕਿਤਾਬਾਂ ਲਿਖੀਆਂ ਹੋਈਆਂ ਸੀ। I don't, ਪਰ ਇਹ ਵੀ since I had gone there, I have worked the same way hard. ਮੈਨੂੰ ਕੋਈ ਰਿਗਰੈਟਸ ਨਹੀਂ ਹੈਗੇ। I enjoyed teaching here, I enjoyed working there. ਮੈਨੂੰ ਕੋਈ ਮਾੜਾ ਮਾੜਾ ਨਹੀਂ ਲੱਗਿਆ। Hard work is the key to everything. Brain 'ਚ ਬਹੁਤਾ ਨਹੀਂ ਫਰਕ ਹੁੰਦਾ। It is the sheer hard work that you put in that just takes you away from others. So,
ਇਹ ਹੁਣ ਹਾਰਡ ਵਰਕ ਦੀ ਨਿਸ਼ਾਨੀ ਹੈ। ਜਨਰਲ ਮੋਟਰਸ ਦੀ ਪਾਵਰ ਟ੍ਰੇਨ ਦੇ ਉੱਪਰ ਐਡੀ ਵੱਡੀ ਜਿਹੜੀ ਕਿਤਾਬ ਹੈ ਇਹਨਾਂ ਨੇ ਲਿਖੀ ਹੈ, ਇਹ ਇਹਨਾਂ ਦੇ ਹਾਰਡ ਵਰਕ ਨੂੰ ਸਲੂਟ ਹੈ ਵੀ ਉੱਥੇ ਜਾ ਕੇ ਵੀ ਇਹਨਾਂ ਨੇ ਆਪਦੀ ਨੌਲੇਜ ਦਾ ਲੋਹਾ ਮਨਵਾਇਆ ਜਨਰਲ ਮੋਟਰ 'ਚ ਤੇ ਉੱਥੇ ਵੀ ਆਪਦੇ ਝੰਡੇ ਗੱਡੇ। ਵੈਸੇ ਤਾਂ ਜਨਕੋਨੀਅਨ ਜਿੱਥੇ ਜਾਂਦੇ ਨੇ ਆਪਦੇ ਝੰਡੇ ਗੱਡ ਦਿੰਦੇ ਨੇ, ਪਰ ਸਰ ਦੇ ਝੰਡੇ ਹਰ ਫੀਲਡ 'ਚ ਗੱਡੇ ਨੇ। ਹੁਣ ਸਰ, ਅਕੈਡਮਿਕ ਤੋਂ ਬੜੀਆਂ ਸੀਰੀਅਸ ਜੀ ਆਪਾਂ ਗੱਲਾਂ ਕਰ ਲਈਆਂ ਤੇ ਤੁਸੀਂ ਨੋ ਨੋ ਇੱਕ ਆਪਦੇ ਹਸਮੁਖ ਨੇਚਰ ਵਾਸਤੇ, ਛੋਟੇ ਛੋਟੇ ਵਨ ਲਾਈਨਰ ਜੋਕ ਵਾਸਤੇ, ਤੇ ਇਹੀ ਗੱਲਾਂ ਸਾਨੂੰ ਯਾਦ ਰਹਿੰਦੀਆਂ ਨੇ। ਹੁਣ ਤੁਸੀਂ ਪੜ੍ਹਾਉਂਦੇ ਸੀ ਡਰਾਇੰਗ। ਡਰਾਇੰਗ ਦੀਆਂ ਕਲਾਸਾਂ ਆਮ ਤੌਰ ਤੇ ਹੁੰਦੀਆਂ ਸੀ ਲੰਚ ਤੋਂ ਬਾਅਦ। ਰਾਜਮਾ ਚੌਲ ਬੜੇ ਸਵਾਦ ਹੁੰਦੇ ਸੀ, ਖਾ ਕੇ ਅਸੀਂ ਤਾਂ ਡਰਾਇੰਗ ਦੀ ਕਲਾਸ 'ਚ ਸੌਂ ਹੀ ਜਾਂਦੇ ਸੀ, ਤੇ ਤੁਸੀਂ ਕਿੱਦਾਂ ਲੋਕਾਂ ਨੂੰ ਫੜ ਫੜ ਕੇ ਜਗਾ ਕੇ ਡਰਾਇੰਗਾਂ ਵੀ ਕਰਾਉਂਦੇ ਸੀ ਤੇ ਫੜ ਵੀ ਲੈਂਦੇ ਸੀ ਉਹਨਾਂ ਨੂੰ?
ਅੱਛਾ, ਇਹ ਇੰਟੈਂਸ਼ਨਲੀ ਨਹੀਂ ਹੁੰਦਾ। ਮੈਂ ਸਮਝਦਾ ਵੀ ਇਹ ਉੱਪਰੋਂ ਹੀ ਕੋਈ ਪ੍ਰੇਰਨਾ ਸੀਗੀ ਨਾਲ ਵੀ ਸੁਭਾਅ ਇਸ ਤਰ੍ਹਾਂ ਸੀ ਵੀ ਜ਼ੋਰ ਨਾਲ ਹੀ ਕੰਮ ਕਰੋ। ਮੇਰਾ ਪਹਿਲਾਂ ਤੋਂ ਹੀ ਰਿਹਾ ਵੀ ਜੇ ਤੁਸੀਂ 8 ਘੰਟੇ ਦੇ ਪੈਸੇ ਤੁਹਾਨੂੰ ਮਿਲਣੇ ਨੇ, 8 ਘੰਟੇ ਕੰਮ ਨਹੀਂ ਜੇ ਕਰਦੇ ਤਾਂ ਉਹ ਬੇਈਮਾਨੀ ਹੈ। ਮੈਂ ਸੈਟਰਡੇ ਸੰਡੇ ਹਮੇਸ਼ਾ ਐਕਸਟਰਾ ਕਲਾਸਾਂ ਲਈਆਂ ਨੇ, ਕਦੇ ਕੋਈ ਪੈਸਾ ਚਾਰਜ ਕੀਤਾ। ਇੱਥੇ ਕਲਾਸ ਮੁੰਡਿਆਂ ਨੂੰ ਘੇਰ ਘੇਰ ਕੇ ਲੈ ਕੇ ਆਉਂਦੇ ਹੁੰਦੇ ਸੀਗੇ। ਇਹ ਆ ਵੀ ਹਾਂਜੀ, ਪਰ ਇਹ ਆ ਵੀ ਮੈਨੂੰ ਇਹ ਵੀ ਮੇਰਾ ਬੇਸਿਕ ਬੈਕਗਰਾਉਂਡ ਪਿਓਰ ਰੂਰਲ ਹੋਣ ਕਰਕੇ ਮੈਂ ਦੀਵੇ ਨਾਲ ਪੜ੍ਹਿਆ ਹੋਇਆ।
ਹਾਂ, ਘੇਰ ਘੇਰ ਕੇ ਲਿਆਏ ਹੋ ਤੁਸੀਂ।
ਕੋਈ ਬੱਸਾਂ ਬੁੱਸਾਂ ਨਹੀਂ ਸੀ ਹੁੰਦੀਆਂ, ਕੋਈ ਲਾਈਟ ਨਹੀਂ ਸੀ ਜ਼ਿਆਦਾ ਹੁੰਦੀ। ਮੈਨੂੰ I knew the difficulties of rural people. I loved these guys. ਇੰਨੇ ਇੰਨੇ ਸਿੰਸੀਅਰ ਮੁੰਡੇ ਸ਼ਹਿਰੀ ਨਹੀਂ ਹੁੰਦੇ ਜਿੰਨੇ ਪਿੰਡ ਵਾਲੇ ਇਹ ਤੁਹਾਨੂੰ ਕਰਦੇ ਨੇ। They gave me lot of love and just try to give them back but I could do. So ਇਹ ਆ ਵੀ ਜਦੋਂ ਚਾਰ ਪੀਰੀਅਡ ਹੋਣ ਤੇ ਗਰਮੀ ਦਾ ਮੌਸਮ ਤੋਂ ਫਿਰ ਬੱਚੇ ਥੋੜ੍ਹਾ ਜਿਹਾ ਤਾਂ ਕਰੇ ਜਾਂਦੇ ਨੇ। ਸੁਣ ਸੁਣ ਲਗਾਤਾਰ ਬੈਠਾ ਇੱਕ ਹੈ ਵੀ ਸਮਝ ਨਾ ਪਵੇ, ਜੇ ਉਹ ਖੁੰਝ ਜਾਣ ਫਿਰ ਹੁਣ ਕਈ ਵਾਰ ਕਹਿਣਾ ਭਾਈ ਉਹ ਕਿ ਨਾਲ ਦੇ ਸੁਣਨ ਵੀ ਯਾਰ ਇਹਦੀ ਆ ਇਹ ਬਾਈ ਦੀ ਥੰਮੀ ਜੀ ਲਾ ਦੇ ਬਈ, ਥੰਮੀ ਲਾ ਦੇ ਇਹਦੀ।
ਥੰਮੀ ਲਾ ਦੇ।
ਉਹ ਯਾਰ ਇਹਨੂੰ ਆ ਸੁੱਤਾ ਪਿਆ ਜਗਾ ਦੇ। ਉਹ ਉਹਨੂੰ ਮੁੰਡੇ ਮੂਹਰੇ ਮੂਹਰੇ ਮੁੰਡਾ ਕਹਿਣਾ, ਕਹਿੰਦਾ ਪਸਾ ਸੜਾਇਆ ਤੁਸੀਂ ਆ ਕਿ ਮੈਂ ਕਹਿੰਦਾ ਮੈਂ ਜਗਾਉਂਦਾ ਫਿਰ ਇਹਨੂੰ। ਇਹੋ ਜਿਹੇ ਵੀ ਮੁੰਡੇ ਹੋ ਜਾਂਦੇ ਸੀ। So just after 1 hour ਕਦੇ ਖੇਡ ਲਿਆ, ਕਦੇ ਨੂੰ ਸੁਣਾਤਾ ਕੋਈ ਹੈ ਚੁਟਕਲਾ ਸੁਣਾਤਾ ਕੋਈ, ਕਹਿੰਦਾ ਵੀ ਮੈਸ ਦੀ ਰੋਟੀ ਤਾਂ ਕਹਿੰਦਾ ਇਹੀ ਹੁੰਦੀ ਹੈ, ਕਹਿੰਦਾ ਪਰ ਉਹ ਸਾਰ ਝਾੜ ਕੇ ਸਵਾਦ ਦਿੰਦੇ ਨੇ, ਕਹਿੰਦਾ ਪਰ ਜਦੋਂ ਇਹ ਕਹਿੰਦੇ ਨੇ ਸਾਹਿਬ ਫੁਲਕਾ ਹੋਰ ਕਾ ਸਵਾਦ ਜਿਹਾ ਆ ਜਾਂਦਾ। ਉਹ ਇਸ ਤਰ੍ਹਾਂ ਕਹਿੰਦਾ ਮੈਂ ਸੁਣਾ ਕੇ ਬੱਚੇ ਲਾਈਟ।
ਬਿਲਕੁਲ, ਇਹ ਸਹੀ ਗੱਲ ਹੈ ਵੀ ਜਦੋਂ ਇੰਜੀਨੀਅਰਿੰਗ ਕਾਲਜ ਜਾਂਦੇ ਇੱਕ ਫੀਲਿੰਗ ਚੇਂਜ ਹੋ ਜਾਂਦੀ ਸੀ ਵੀ ਸਾਹਿਬ, ਵੀ ਹੁਣ ਅਸੀਂ ਸਾਹਿਬ ਬਣਨ ਹੀ ਚੱਲੇ ਹਾਂ।
ਹਾਂਜੀ, ਨਹੀਂ, It was real. ਦੇਖੋ ਤੁਸੀਂ ਹੁਣ ਨਹੀਂ ਉਹ ਸਾਡੇ ਸਾਰਿਆਂ ਦੇ ਬਲੇਜ਼ਰ ਪਾਏ ਹੁੰਦੇ ਸੀ, ਇਨਸਿਗਨੀਆ ਵਾਲਾ ਗ੍ਰੇ ਪੈਂਟ, ਨੀਲਾ ਬਲੇਜ਼ਰ ਸਾਰਿਆਂ ਦੇ।
ਹਾਂ, ਮੈਂ
ਉਹ ਮਤਲਬ ਜਦੋਂ ਟਰੈਵਲ ਕਰਦੇ ਸੀ, ਉੱਪਰ ਆਹ ਲੱਗੇ ਜਹਾਜ਼ ਜੇ ਬਣੇ ਹੋਏ ਤੇ ਐਂ ਲੱਗਦਾ ਸੀ ਰੀਅਲ ਹਿਸਟਰੀ, ਮਤਲਬ it used to be fun.
ਉਹ ਐਦਾਂ ਕਰ ਕਰ ਦਿਖਾਉਂਦੇ ਸੀ। ਵਿਆਹ ਸ਼ਾਦੀ ਤੇ ਵੀ ਪਾ ਕੇ ਜਾਂਦੇ ਸੀ।
ਬੱਸਾਂ 'ਚ ਵੀ ਚੜ੍ਹਦੇ ਸੀ, ਲੋਕੀ ਦੇਖਦੇ ਸੀ ਵੀ।
ਹਾਂ, ਵਿਆਹ ਸ਼ਾਦੀ ਤੇ ਵੀ ਪਾ ਕੇ ਜਾਂਦੇ ਸੀ ਵੀ ਪਤਾ ਲੱਗੇ ਇੰਜੀਨੀਅਰ ਲਿਖਿਆ।
ਹਾਂਜੀ।
ਸਰ ਤੁਸੀਂ
ਅੱਛਾ, ਬਾਕੀ ਮੇਰਾ ਇਹ ਰਿਹਾ ਬਹੁਤ ਜ਼ਿਆਦਾ, it is the rapport with the students ਜਿਹੜਾ ਤੁਹਾਨੂੰ ਫੀਡਬੈਕ ਮਿਲਦੀ ਹੈ। ਮੈਂ NCC 'ਚ ਕਮਿਸ਼ਨ ਕੀਤਾ ਤੇ ਲਗਾਤਾਰ ਮੈਂ ਕਰਦਾ ਰਿਹਾ ਕੁਛ ਨਾ ਕੁਛ। ਡਿਪਲੋਮਾ ਕਰਨ ਤੋਂ ਬਾਅਦ AMI ਸ਼ੁਰੂ ਕਰ ਲਈ ਨਾਲ ਦੀ ਨਾਲ। ਫਿਰ ਮੈਨੂੰ ਮੌਕਾ ਮਿਲਿਆ 65 ਦੇ ਵਿੱਚ NCC commission ਕਰਨ ਦਾ। I topped the batch all India level 'ਤੇ, ਮੈਂ NCC commission 'ਚ ਫਸਟ ਆਇਆ ਸੀਗਾ ਅਤੇ ਫਿਰ ਲੈਫਟੀਨੈਂਟ ਵੀ ਰਿਹਾ। ਫਿਰ AMI ਕਰ ਲਈ। ਫਿਰ ਜਦ ਪਹਿਲਾ ਮੌਕਾ ਮਿਲਿਆ ਮੈਨੂੰ, ਚੰਡੀਗੜ੍ਹ ਮਾਸਟਰਸ ਖੁੱਲ੍ਹੀ, ਉਹਨਾਂ ਨੇ ਪਹਿਲੀ ਵਾਰ AMI ਨੂੰ ਅਲਾਉ ਕੀਤਾ master. I immediately joined half pay leave ਦੇ ਉੱਪਰ ਵਿਦਆਊਟ ਕੇਅਰਿੰਗ। ਮੇਰੇ ਤਿੰਨ ਬੱਚੇ ਸੀ, ਵਾਈਫ ਕੰਮ ਕਰਦੀ ਸੀ, ਮੈਨੂੰ ਪਤਾ ਸੀ ਵੀ ਇਹ ਔਖਾ ਹੋਊਗਾ, but I don't take any risk. ਪਹਿਲਾਂ ਅਸੀਂ ਚੰਡੀਗੜ੍ਹ ਤੋਂ ਪਹਿਲੇ ਬੈਚ ਅਸੀਂ ਜਾ ਕੇ ਮਾਸਟਰ ਉੱਥੇ ਚੰਗਾ ਪਰਫੋਰਮ ਕੀਤਾ। ਇੱਕ ਫਿਰ ਸੈਕਿੰਡ ਮਾਸਟਰ ਆਪਣੇ ਕਾਲਜ ਕੀਤੀ ਪ੍ਰੋਡਕਸ਼ਨ ਦੀ ਲੱਗੇ ਰਹਿਣ ਥੋੜ੍ਹਾ ਬਹੁਤਾ, ਜਾਣੀ it's
sir, ਇੱਕ ਡਰਾਇੰਗ ਦੀਆਂ ਸ਼ੀਟਾਂ ਤੋਂ ਜ਼ਿਆਦਾ ਗੱਲ ਯਾਦ ਆਈ ਵੀ ਉਸ ਟਾਈਮ 'ਚ ਮਸ਼ਹੂਰ ਹੁੰਦੇ ਟੋਪੋ ਮਾਰ ਲਓ, ਤੇ ਅਸੀਂ ਤਕਰੀਬਨ ਡਰਾਇੰਗ ਸ਼ੀਟਾਂ ਦੀ ਦੋ ਚਾਰ ਬੰਦੇ ਬਣਾਉਂਦੇ ਸੀ, ਟੋਪੋ ਮਾਰਦੇ, ਤੁਹਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਸਾਰੀਆਂ ਸ਼ੀਟਾਂ ਟੋਪੋ ਮਾਰ ਕੇ ਬਣਾ ਲਏ।
ਉਹ ਤੇ ਐਕਚੁਅਲੀ ਇਹ ਤਾਂ ਵੀ ਥੱਲੇ ਸ਼ੀਸ਼ੇ ਦੇ ਰੱਖ ਕੇ ਨਾ ਜਦੋਂ ਰੱਖ ਦਿੰਦੇ ਸੀ, ਉਹ ਪਤਾ ਇਸ ਤਰ੍ਹਾਂ ਲੱਗ ਜਾਂਦਾ ਸੀ ਇਹ ਦੋ ਲਾਈਨਾਂ ਨੇ। ਜਦੋਂ ਉੱਪਰ ਦੇਖਦੇ ਨਾ ਤੁਸੀਂ, ਧਿਆਨ ਤਾਂ ਨਹੀਂ ਦੇਖਣਾ, ਥੱਲੋਂ ਟਰੇਸ ਕਰਨਾ, ਇਹ ਲਾਈਨ ਦੇ ਇਹਦੇ ਨਾਲ ਟੱਚੇ ਨਹੀਂ ਕਰਨਾ, ਇੱਥੇ ਗੈਪ ਦਾ ਮਤਲਬ ਟੋਪੋ ਮਾਰ। ਦੂਜਾ ਕਈ ਵਾਰ ਇਹੋ ਜਿਹੇ ਵੀ ਅਫਲਾਤੂਨ ਟੱਕਰ ਜਾਂਦੇ ਸੀਗੇ, ਉਹ ਮੈਂ ਕਿਹਾ ਆਹ ਸ਼ੀਟ 'ਤੇ ਆਹ ਕੀ ਹੈ?
ਕਿਤੇ ਬਾਲ ਉਹਦੇ ਥੱਲੇ ਆ ਗਿਆ, ਸ਼ੀਸ਼ੇ ਦੇ ਉੱਪਰ ਰੱਖੀ ਗਈ ਉਹ ਬਾਲ ਦੇ ਉੱਪਰ ਐਂ ਖਿੱਚਦਾ।
ਬਾਲ ਆ ਗਏ ਵਿੱਚ ਹੀ ਲੈ
ਕਹਿੰਦਾ, ਮੈਂ ਕਿਹਾ ਆਹ ਕੀ ਬਹੁਤ ਮੂਤਣਾ ਜਿਹਾ ਪਾਈ ਹੋਣਾ? ਕਹਿੰਦਾ ਜੀ ਪਤਾ ਨਹੀਂ ਉਹ। ਮੈਂ ਕਿਹਾ ਸਾਹਿਬ ਕੋਈ ਨਹਾ ਕੇ ਹਟਿਆ ਹੋਣਾ ਉਹ। ਉਹ ਚੱਕ ਕੇ ਉਹਦੇ ਉੱਪਰ ਉਹ ਟਰੇਸ ਕਰਤਾ। ਇੱਥੋਂ ਪਤਾ ਇਹਨਾਂ ਗੱਲ ਪਤਾ। ਦੂਜਾ ਇਹ ਆ ਵੀ ਇਹ ਗੈਪ ਰਹਿ ਗਿਆ, ਕੋਈ ਮਿਸ ਕਰ ਗਿਆ ਵਿੱਚੋਂ, ਉਹ ਤੋਂ ਪਤਾ ਲੱਗ ਜਾਂਦਾ ਸੀ ਨਾਲ।
ਪਤਾ ਲੱਗ ਜਾਂਦਾ ਐਕਸਪੀਰੀਅੰਸ
ਬਾਕੀ ਆਮ ਤੌਰ 'ਤੇ ਮੁੰਡਿਆਂ ਨੂੰ ਪਰਸਨਲੀ ਜਾਣਦੇ ਸੀ, ਲਿਮਟਿਡ ਹੁੰਦਾ ਸੀ, ਰੈਪਿਡ ਹੁੰਦਾ ਸੀ। ਇਹ ਵੀ ਪਤਾ ਸੀ ਵੀ ਇਹ ਇੰਨੇ ਕੁ ਜੋਗਾ ਹੀ ਹੈ ਵਿਚਾਰਾ।
ਵੀ ਚਲੋ ਕੋਈ ਨਹੀਂ, ਇੰਨੀ ਕੁ ਕਰ ਲਿਆ ਤੇ ਕਰ ਤੇ ਲਿਆ ਨਾ।
But it was a pleasure and still is the best of the memories. ਕੋਈ ਉਹਨਾਂ ਸਟੂਡੈਂਟਸ ਨੂੰ ਪੜ੍ਹਨਾ ਆਈ ਸਾਡੀ, this is the moving force for anybody, for at least for me. ਜਿਹੜੇ ਸਟੂਡੈਂਟਸ ਨੇ ਜਿੰਨਾ ਪਿਆਰ ਦਿੱਤਾ ਹੈ, ਉਹਨਾਂ ਅਸੀਂ ਪ੍ਰੋਪਰਲੀ ਡਿਜ਼ਰਵ ਨਹੀਂ ਸੀ ਕਰਦੇ। ਪੈਸੇ ਵਾਸਤੇ ਕੰਮ ਕਰਦੇ ਸੀ, ਪਰ students are better than us. They were our teachers, they taught many things to us. Alumni ਹਰ ਇੱਕ ਜਗ੍ਹਾ ਮੈਂ ਦੇਖਿਆ। ਮੇਰੀ ਉੱਥੇ ਜਦੋਂ ਮੈਂ ਜੌਬ ਲਈ, ਮੈਨੂੰ ਇੱਥੇ everybody in alumni came just to help us ਕਿ what we can do for you, and it's a great alumni.
ਤੁਸੀਂ ਸਰ ਪੜ੍ਹਾਉਣ ਦੇ ਨਾਲ ਨਾਲ ਹੋਸਟਲ ਦੇ ਵਾਰਡਨ ਵੀ ਰਹੇ, ਬੜੀ ਸਖਤਾਈ ਨਾਲ ਬੰਦਿਆਂ ਨੂੰ ਸਿੱਧਾ ਕਰਕੇ ਰੱਖਿਆ।
ਹਾਂਜੀ,
ਤੇ ਮੈਨੂੰ ਇੱਕ ਗੱਲ ਯਾਦ ਹੈ, ਇੱਕ ਵਾਰੀ ਮੁੰਡੇ ਰੌਲਾ ਪਾਉਂਦੇ ਸੀ ਤੇ ਉਹ ਉੱਤੇ ਹਨੇਰੇ 'ਚ ਚੜ੍ਹ ਕੇ ਤੁਸੀਂ ਕਿਹਾ ਕੌਣ ਹੋ? ਕਹਿੰਦਾ ਅਸੀਂ ਜੱਟਾਂ ਦੇ ਮੁੰਡੇ ਆ, ਪਾਵਾਂਗੇ। ਤੇ ਤੁਸੀਂ ਉਹਨਾਂ ਨੂੰ ਕਿਹਾ ਵੀ ਫਿਰ ਮੈਂ ਵੀ ਆਇਆ, ਤੁਸੀਂ ਵੀ ਜੱਟ ਮੈਂ ਵੀ ਜੱਟ ਤੇ ਮਾਸਟਰ ਵਾਧੇ ਦਾ।
ਮੈਂ ਪ੍ਰੋਫੈਸਰ ਵਾਦੇ ਦਾ।
ਤੇ ਉਸ ਤੋਂ ਬਾਅਦ ਕੋਈ ਲੱਭਿਆ ਨਹੀਂ ਉੱਥੇ।
ਇੱਕ ਵਾਰ ਇਹਦੇ ਨਾ ਰੈਗਿੰਗ ਕਰਦੇ ਸੀ ਮੁੰਡੇ ਹੋਸਟਲ 'ਚ ਗਏ ਸੀ। ਦੇਖੋ, ਇਹ 'ਚ ਕੋਈ ਇਹ ਨਹੀਂ ਹੈ ਸ਼ੇਖੀ ਵਾਲੀ ਗੱਲ, ਥੋੜ੍ਹਾ ਰੈਪਿਡ ਚਾਹੀਦਾ ਸਟੂਡੈਂਟ ਨਾਲ। Your response to student should be good, ਫਿਰ ਉਹ ਰਿਸਪੈਕਟ ਕਰਦੇ ਨੇ। ਇਹ ਇਕੱਲੀ ਡਾਂਗ ਨੂੰ ਨਹੀਂ ਕੋਈ ਸਮਝਦਾ ਹੈਗਾ।
ਹਾਂ, ਡਾਂਗ ਵੀ ਰਿਸਪੈਕਟ ਨਾਲ ਹੀ ਚੱਲਦੀ ਹੈ।
ਸਖਤ ਤੋਂ ਸਖਤ ਬਥੇਰੇ, ਸਖਤ ਬਥੇਰੇ। ਉੱਥੇ ਅੰਦਰ ਰੈਗਿੰਗ ਚੱਲੇ, ਦੇਖਿਆ ਵੀ ਸਭ ਆ ਕੇ ਕਿਸੇ ਕਹਿ ਤਾ ਲਾਈਟ ਬੰਦ ਕਰ ਲਈ ਅੰਦਰ ਨੂੰ। ਮੈਂ ਅੰਦਰ ਦਰਵਾਜ਼ਾ ਖੋਲ੍ਹ ਕੇ ਅੰਦਰ ਵੜ ਕੇ ਉੱਪਰ ਲਾਈਟ ਔਨ ਕਰ ਲਈ। ਮੈਂ ਇੱਕ ਕਦੇ ਕਿ ਮੈਂ ਕਿਹਾ ਯਾਰ ਕੀ ਜਿਹੜੀ ਚੱਜ ਦੀ ਕਰਦੇ ਹੋ, ਮੈਨੂੰ ਦੱਸੋ ਕੀ ਰੈਗਿੰਗ ਕਰਦੇ ਹੋ, ਘੱਟੋ ਘੱਟ ਪਤਾ ਤਾਂ ਲੱਗੇ ਵੀ ਕੀ ਰੈਗਿੰਗ ਹੈ। ਰੈਗਿੰਗ ਤਾਂ ਕੋਈ ਮਾੜੀ ਨਹੀਂ, ਰੈਗਿੰਗ ਜਿਹੜੀ ਰੌਂਗ ਰੈਗਿੰਗ ਮਾੜੀ ਹੈ, ਜਿਹੜਾ ਤੁਸੀਂ ਉਹਨਾਂ ਨੂੰ ਕਰਦੇ ਹੈਗੇ ਹੋ। ਉਹ ਫਿਰ ਉੱਥੇ ਮੈਂ ਫਰਮ ਡੇ ਵਨ ਜਦੋਂ ਮੈਂ ਜੁਆਇਨ ਕੀਤਾ, ਉਸ ਤੋਂ ਬਾਅਦ ਮੈਂ ਹਮੇਸ਼ਾ ਸਪੋਰਟਸ ਕਮੇਟੀ 'ਚ ਰਿਹਾ, ਹਮੇਸ਼ਾ ਹੋਸਟਲ ਵਾਰਡਨ ਰਿਹਾ, ਕਲੱਬ ਜਿਹੜੀ ਹੈਗੀ ਆ ਆਪਣੇ ਕਲਚਰ ਕਮੇਟੀ 'ਚ, ਇਹਦੇ ਨਾਲ ਐਸੋਸੀਏਟ ਰਿਹਾ। ਗਰਾਊਂਡ ਮੈਂ ਕਦੇ ਨਹੀਂ ਸੀ ਛੱਡਿਆ, ਹਰ ਰੋਜ਼ ਸ਼ਾਮ ਨੂੰ ਜਾਣਾ ਘੰਟਾ 2 ਘੰਟੇ। ਜਿਹੜੇ this is how ਵੀ ਜਿਹੜੀ ਦੋਸਤਾਂ ਵਾਂਗ ਸਟੂਡੈਂਟਸ ਨਾਲ ਪਤਾ ਹੁੰਦਾ ਸੀ ਵੀ ਇਹਦੀ ਇਹ ਮਨ ਤੋਂ ਮਾੜੇ ਨਹੀਂ ਹੈਗੇ, ਇਹਨਾਂ ਦੇ ਬੈਕਗਰਾਊਂਡ ਕੋਈ ਆਪਦੀ ਲਿਮੀਟੇਸ਼ਨਸ ਨੇ। ਜਿੱਥੇ ਲੱਗਦਾ ਸੀ ਵੀ ਮੁੰਡੇ ਦੀ ਮਦਦ ਕਰੋ, ਦੱਬ ਕੇ ਕਰਨੀ ਚਾਹੀਦੀ, ਕਰੀ ਹੈ ਦੱਬ ਕੇ ਉਹਨੂੰ ਕਿ ਜੇ that's what. ਮੇਰਾ ਮਤਲਬ ਵੀ ਸਾਡੇ ਕੋਲ ਕੋਈ ਨਵੀਂ ਚੀਜ਼ ਨਹੀਂ ਹੈਗੀ। ਇਹ ਮੁੰਡੇ ਹੀ ਸਾਡੀ ਜਿਹੜੀ ਇਨਟੇਕ ਹੈਗੀ ਹੈ, ਰੂਰਲ ਬੈਕਗਰਾਊਂਡ, ਉਹ at that time especially during which we were there, ਬਹੁਤ ਹੀ ਅੱਛੇ ਸੀਗੇ। ਸਾਡੇ ਨਾਲੋਂ ਮੁੰਡੇ ਚੰਗੇ ਸੀ, ਸਾਨੂੰ ਚੰਗੇ ਬਣਾਉਣ ਵਾਲੇ ਮੁੰਡੇ ਹੀ ਨੇ, ਅਸੀਂ ਆਪ ਨਹੀਂ ਹੈਗੇ।
ਸਰ ਮੁੰਡੇ ਚੰਗੇ ਸੀ, ਇਸੇ ਕਰਕੇ ਜਦੋਂ ਐਜੂਕੇਸ਼ਨਲ ਟੂਰ ਵਗੈਰਾ ਜਾਂਦੇ ਸੀ ਤੇ ਜਿੰਨੇ ਵੀ ਟੂਰ ਜਾਂਦੇ ਸੀ, ਮੈਨੂੰ ਲੱਗਦਾ 90% ਟੂਰ 'ਚ ਤੁਸੀਂ ਵੀ ਗਏ ਹੋਵੋਗੇ, ਤੇ ਸਭ ਦੀ ਪਸੰਦ ਹੁੰਦੀ ਸੀ ਵੀ ਗਿੱਲ ਸਾਹਿਬ ਨੂੰ ਜ਼ਰੂਰ ਲੈ ਕੇ ਜਾਣਾ, ਤੇ ਨਾਲ ਜਨਰਲੀ ਕੰਪੈਨੀਅਨ ਹੁੰਦੇ ਸੀ ਪ੍ਰੋਫੈਸਰ ND Sharma. ਉਹ ਸਾਡੇ ਨਾਲ ਥੋੜੇ ਹਮ ਉਮਰ ਸੀ, ਕਿਉਂਕਿ ਜਦੋਂ ਉਹ ਡਿਗਰੀ ਕਰਕੇ ਆ ਕੇ ਜੁਆਇਨ ਕੀਤਾ ਸੀ, ਅਸੀਂ ਡਿਗਰੀ 'ਚ ਆਏ, ਤੇ ਜਿੰਨੇ ਕੁ ਜੋਕ ਜੂਕ ਅਸੀਂ ਕਰੈਕ ਕਰਦੇ ਹੁੰਦੇ ਟੂਰ ਤੇ, ਤੇ ਪ੍ਰੋਫੈਸਰ ਸਾਹਿਬ ਵਾਸਤੇ ਹੁੰਦੇ, ਤੇ ਬੜੀ ਉਹਨਾਂ ਨਾਲ ਵੀ ਸਾਡਾ ਤਾਲਮੇਲ ਸੀ। ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਬਹੁਤ ਜਲਦੀ ਚਲੇ ਗਏ। ਤੇ ਕੋਈ ਟੂਰ ਬਾਰੇ ਕੋਈ ਇੰਟਰਸਟਿੰਗ ਜਿਹੀ ਗੱਲ ਸੁਣਾਓ ਵੀ ਜੋ ਟੂਰ ਤੇ ਬਾਹਰ ਘਟਨਾ ਘਟੀ ਹੋਵੇ।
ਉਹ ਸਾਡੇ ਅਸੀਂ ਇੱਥੋਂ Ludhiana ਟ੍ਰੇਨ ਚੱਲੀ, ਮੈਂ ਉਦੋਂ NCC ਅਫਸਰ ਹੁੰਦਾ ਸੀ ਨਾਲ, ਅਸੀਂ ਆਲ ਇੰਡੀਆ ਟੂਰ 'ਤੇ ਚੱਲੇ ਸੀ, ਦੋ ਹੀ ਇਲੈਕਟ੍ਰੀਕਲ ਮਕੈਨੀਕਲ ਦੇ ਬੋਗੀਆਂ ਸੀ, ਨਾਲ ਸੇਵਾ ਸਿੰਘ ਹੋਣੀ ਸੀ, ਕਈ ਹੋਰ ਪ੍ਰੋਫੈਸਰ ਵੀ ਸੀ ਵਿੱਚ। ਅਤੇ ਮੁੰਡੇ ਆ ਜਾਣ, ਦੇਖੀ ਜਾ ਕਰਨਾ ਫਿਰ ਕੇ ਪਰ ਸਭ ਦੀਵਾਲੀ ਹੈ। ਮੈਂ ਕਿਹਾ ਵੀ ਦੀਵਾਲੀ ਤਾਂ ਹੈਗੀ, ਫਿਰ ਦੱਸੋ ਕੀ ਕਰ ਸਕਦੇ ਹੋ? ਜਦੋਂ ਉਹਨਾਂ ਨੇ ਬੋਲਿਆ ਨਾ ਡਰਨ ਸੇਵਾ ਸਿੰਘ ਚ, ਮੈਂ ਕਿਹਾ ਮੇਰੇ ਝਾਕਦੇ ਦੀਵਾਲੀ ਹੈਗੀ ਹੈ, ਤੁਹਾਡੇ ਕੋਲ ਆਪਦੇ ਕੋਲ ਹੈਗੀ ਕਿ ਮੈਂ ਦੇਵਾਂ? ਪਰ ਦੂਜੀ ਗੱਲ ਇਹ ਹੈ ਵੀ ਇਹ ਪਬਲਿਕ ਹੈਗੀ ਹੈ ਟਰਾਂਸਪੋਰਟ, ਇਹਦੇ 'ਚ ਜੇ ਰਿਪੋਰਟ ਸਾਨੂੰ ਇਹ ਆ ਗਈ ਵੀ ਤੁਸੀਂ ਆਪਦੀ ਇੰਜੋਇਮੈਂਟ ਪਿੱਛੇ ਕਿਸੇ ਨੂੰ ਹੋਰ ਖਰਾਬ ਕੀਤਾ ਹੈ,
ਹਾਂ,
We will be the last person to defend you. ਅਸੀਂ ਇੱਥੇ ਨਹੀਂ, ਇੱਥੇ ਛੱਡ ਕੇ ਤੁਰ ਜਾਣਾ, ਫਿਰ ਗੱਲ ਕਰੋ ਇੰਜੋਏ, ਪਰ ਸਾਡੀ ਇਹ ਜਿਹੜੀ ਇੱਜ਼ਤ ਹੈ ਇਹਦਾ ਵੀ ਧਿਆਨ ਰੱਖਣਾ ਵੀ ਅਸੀਂ। ਮੇਰੇ ਨਾਲ ਕਦੇ ਨਹੀਂ ਸੀ ਹੋਇਆ ਵੀ ਇੱਕ ਮੁੰਡਿਆਂ ਨੇ ਬਾਹਰ ਗਏ ਹੋਣ, ਜਿੱਥੇ ਮਰਜ਼ੀ ਕੀਤਾ ਹੋਵੇ, ਸਾਰੇ ਖੁੱਲ੍ਹੀ ਛੁੱਟੀ ਠੀਕ, ਪਰ ਤੁਸੀਂ ਵੀ ਮਿਸਬਿਹੇਵ ਨਹੀਂ ਕਰਨਾ, ਕਾਲਜ ਦਾ ਨਾਂ ਨਹੀਂ ਖਰਾਬ ਕਰਨਾ। ਕਦੇ ਨਹੀਂ ਸੀ ਹੋਇਆ, ਕਦੇ ਨਹੀਂ, ਕਦੇ ਵੀ ਨਹੀਂ ਹੋਇਆ ਕਦੇ।
ਕਦੇ ਨਹੀਂ ਹੋਇਆ ਵੀ ਜਦ ਕਿ ਜੇ ਮਾੜਾ ਮੋਟਾ ਹੋਇਆ ਵੀ ਤੁਸੀਂ ਹੈਂਡਲ ਕੀਤਾ।
ਹਾਂਜੀ ਜੀ, ਹਾਂ ਹਾਂ ਹਾਂ, ਉਹ ਇੰਨਾ ਤੱਕ ਉਹ ਤਾਂ ਕਈ ਇੰਸੀਡੈਂਟ ਇੱਕ ਵਾਰ ਸਾਡੇ ਨਾਲ ਹੋਇਆ ਸੀਗਾ, ਸਟੂਡੈਂਟਸ ਅੱਧੇ ਬੰਬੇ ਤੋਂ ਜਾਣ ਲੱਗੇ ਪੂਨੇ ਵਾਲੇ ਸਾਈਡ ਸਾਈਡ, ਉਹ ਗੋਆ ਨੂੰ ਚਲੇ ਗਏ।
ਸਾਡੇ ਬੈਚ ਇੱਕ ਵਾਰੀ ਚੇਨਈ ਤੋਂ ਬੈਂਗਲੌਰ ਆ ਰਹੇ ਸੀ ਤੇ
ਰਿਜ਼ਰਵ ਬੋਗੀ ਸੀਗੀ, ਉੱਥੇ ਗੱਡੀ ਖੜ੍ਹੀ, ਉੱਥੇ ਲੋਕੀ ਚੜ੍ਹਨ ਲੱਗੇ ਵਿੱਚ। ਉਹਨਾਂ ਨੂੰ ਕਿਹਾ, ਹਾਂਜੀ ਅੱਛਾ, ਉਹਨਾਂ ਨੂੰ ਕਿਹਾ ਵੀ ਤੁਸੀਂ ਦੇਖੋ ਵੀ ਇਹ 'ਚ ਸਮਾਨ ਖਿੰਡਿਆ ਪਿਆ ਬੱਚਿਆਂ ਦਾ ਅਤੇ ਇਹਦੀ ਰਾਖੀ ਅਸੀਂ ਕਿਵੇਂ ਕਰਾਂਗੇ, ਇਹ ਚੰਗਾ ਨਹੀਂ ਲੱਗਦਾ।
ਉਹ ਸਾਡਾ ਬੈਚ ਹੀ ਸੀ। ਹਾਂ,
ਕਿਸੇ ਮੁੰਡੇ ਨੇ ਕਿਸੇ ਕੁੜੀ ਨੂੰ ਕੋਈ ਕਹਿ ਤਾ ਹੋਣਾ ਜਾਂ ਨਹੀਂ ਚੜ੍ਹਨ ਦਿੱਤਾ ਹੋਣਾ, ਉੱਥੇ ਉਹਨਾਂ ਨੇ ਸਾਲੇ ਚੱਕ ਕੇ ਇੱਟਾਂ ਮਾਰਨ ਲੱਗੇ।
ਪੱਥਰ ਮਾਰਨ ਲੱਗ ਗਏ।
ਮੈਂ ਕਿਹਾ ਮੇਰੀ ਗੱਲ ਸੁਣ, ਤੁਸੀਂ ਤੁਹਾਡਾ ਕੀ, ਅਸੀਂ ਤੁਸੀਂ ਤੁਹਾਡਾ ਆਪਦਾ ਰਿਸਕ ਹੈਗਾ। ਉਹ ਗੱਲ ਹੋ ਗਈ, ਸਰ ਗਈ ਸੀ ਉੱਥੇ, ਵੱਧ ਵੀ ਸਕਦੀ ਸੀ ਉਹ, ਜੇ ਵਧ ਵੀ ਸਕਦੀ ਸੀ ਉੱਥੇ।
ਹਾਂ, ਵੱਧ ਵੀ ਸਕਦੀ ਸੀ ਬਹੁਤ, ਉਹ ਭੀੜ ਇਕੱਠੀ ਕਰ ਲਈ ਸੀ ਉਹਨਾਂ ਨੇ।
ਹਾਂ, ਮੈਂ ਆਪ ਮੈਂ ਕਿਹਾ ਮੈਨੂੰ ਦੱਸੋ ਕਿ what can do you, ਇਹ ਸਾਡੀ ਰਿਜ਼ਰਵ ਹੋ ਗਈ, ਸਮਾਨ ਖਿੰਡਿਆ ਪਿਆ, ਤੁਹਾਡਾ ਖਿਆਲ ਆ ਵੀ ਵਾਪਸ ਸਾਰੇ ਫੈਸੀਫਾਈ ਹੋ ਗਏ ਸੀ।
ਪੈਸੀਫਾਈ ਕੀਤਾ। ਹੁਣ ਅੱਜ ਕੱਲ੍ਹ ਤੁਹਾਨੂੰ, ਤੁਸੀਂ ਕਾਲਜ ਜਾਂਦੇ ਰਹਿੰਦੇ ਹੋ, ਉੱਥੋਂ ਵੀ ਆਉਂਦੇ ਹੋ, ਸਟੂਡੈਂਟ ਆਉਂਦੇ ਨੇ, ਕੀ ਚੇਂਜ ਅੱਜ ਕੱਲ੍ਹ ਐਟਮੋਸਫੀਅਰ 'ਚ ਕੀ ਲੱਗ ਰਹੀ ਹੈ ਤੁਹਾਨੂੰ ਸਟੂਡੈਂਟ ਸਟਾਫ ਦੀ ਰਿਲੇਸ਼ਨ 'ਚ? ਮੈਂ
ਦੇਖੋ, there is a world of change. ਮੈਂ ਦੇਖਿਆ ਹੁਣ ਵੈਸੇ ਤਾਂ ਸਮੇਂ ਨਾਲ ਫਰਕ ਪੈਂਦਾ ਹੈ, ਪਰ ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਨਾ, ਉਸ ਵੇਲੇ 180 ਕੁ ਮੁੰਡੇ ਹੁੰਦੇ ਸੀਗੇ, 60-60 ਕੁ ਹੁੰਦੇ ਬ੍ਰਾਂਚਾਂ।
ਹਾਂ,
ਮੈਂ ਅੰਦਰੜੀਆ ਹੁੰਦਾ ਸੀਗਾ ਜਦੋਂ ਮੈਂ ਡਿਪਲੋਮਾ ਕਰਕੇ ਪੜ੍ਹਾਉਣ ਸ਼ੁਰੂ ਕੀਤਾ, ਡਿਗਰੀ 'ਚ ਵੱਡੇ ਵੱਡੇ ਮੁੰਡੇ ਹੁੰਦੇ ਸੀ, BSc ਵਾਲੇ ਵੀ ਹੁੰਦੇ ਸੀ। ਅਸੀਂ ਆਹ ਵੱਡੇ ਉੱਚੇ ਸਟੂਲਾਂ ਦੇ ਉੱਪਰ ਪੂਰੀ ਕਲਾਸ ਨੂੰ ਕੰਧ ਵੱਲ ਮੂੰਹ ਖੜਾਇਆ, ਕਿਸੇ ਨੇ ਚੂੰ ਨਹੀਂ ਸੀ ਕੀਤੀ। They had that much respect for student, teachers ਵੀ ਜਿਹੜਾ ਕਹਿੰਦੇ ਸੀ, ਪ੍ਰਿੰਸੀਪਲ ਜੇ ਖੜ੍ਹੇ ਤਾਂ ਘੁੰਮ ਕੇ ਪਰੇ ਲੰਘ ਜਾਂਦੇ ਸੀ।
ਮੁੰਡੇ ਟੀਚਰਾਂ ਦੀ ਰਿਸਪੈਕਟ ਕਰਦੇ ਸੀ, ਟੀਚਰਾਂ ਨੂੰ ਵੀ ਵੈਲਿਊ ਸੀ ਵੀ ਸਟੂਡੈਂਟਸ ਸਾਡੇ ਹੈਗੇ ਨੇ, ਇਹਨੂੰ ਡਿਫੈਂਡ ਕਰਨਾ।
ਵੈਲਿਊ ਸੀ, ਪਰਿਵਾਰ ਮੰਨਦੇ ਸੀ ਉਹਨਾਂ ਨੂੰ।
ਅਤੇ ਹੁਣ ਮੈਂ ਦੇਖ ਸਮਝਦਾ ਵੀ ਇਹ ਜਿਹੜੀ ਹੈ ਨਾ, ਇਹ ਉਸ ਤਰ੍ਹਾਂ ਨੋਬਲ ਜਿਹਾ ਵਾਲਾ ਜਾਂ ਕਿ ਬੜਾ ਲਿਮਟਿਡ ਜਿਹਾ ਵੀ, ਜਿਵੇਂ ਦੇਖੋ ਨਾ, ਪੂਰੇ ਜੁਆਇੰਟ ਪੰਜਾਬ 'ਚੋਂ ਦੋ ਕਾਲਜ ਹੋਣ, ਇੰਨੇ ਕੁ ਬੱਚੇ ਲੈਣੇ ਹੁੰਦੇ ਸੀ, ਉਹਦੀ ਕਿੰਨੀ ਸੈਂਕਟਿਟੀ ਸੀ, ਜੋਬ ਪੱਕੀ ਹੈ, ਵਧੀਆ ਰਿਸਪੈਕਟੇਬਲ। ਹੁਣ ਇਹ ਆ ਵੀ ਮਾਸ ਪ੍ਰੋਡਕਸ਼ਨ ਹੈ, ਕਮਰਸ਼ੀਅਲਾਈਜੇਸ਼ਨ ਹੋ ਗਿਆ। ਉਹ ਜਿਹਾ ਬੱਚੇ ਨੂੰ ਜਿਹੋ ਜਿਹਾ ਮੇਰਾ ਕੰਮ ਅੰਨ, ਜਿਹੋ ਜਿਹਾ ਤੇਰਾ ਅੰਨ ਪਾਣੀ, ਉਹ ਜਿਹਾ ਮੇਰਾ ਕੰਮ ਜਾਣੀ। ਹੁਣ
ਇਹ ਸਨ ਪ੍ਰੋਫੈਸਰ ਪ੍ਰੀਤਮ ਸਿੰਘ ਗਿੱਲ, ਜੋ ਸਾਡੇ ਤਾਂ ਪ੍ਰੋਫੈਸਰ ਵੀ ਰਹੇ ਨੇ, ਕਾਲਜ ਦੇ ਇੱਕ ਲੀਜੈਂਡ ਨੇ। ਬਹੁਤ ਵਧੀਆ ਵਧੀਆ ਗੱਲਾਂ ਇਹਨੇ ਕਾਲਜ ਬਾਰੇ ਦੱਸੀਆਂ ਤੇ ਆਪਾਂ ਇਹਨਾਂ ਨਾਲ ਵਿਚਾਰ ਸਾਂਝੇ ਕਰੇ। ਅੱਜ ਕੱਲ੍ਹ ਇੰਡੀਆ ਆਏ ਹੋਏ ਨੇ, ਆਪਾਂ ਗੱਲਬਾਤ ਕੀਤੀ, ਫਿਰ ਵੀ ਇਹਨਾਂ ਨਾਲ ਗੱਲਬਾਤ ਕਰਦੇ ਰਹਾਂਗੇ। ਰੱਬ ਇਹਨਾਂ ਨੂੰ ਲੰਮੀਆਂ ਉਮਰਾਂ ਦੇਵੇ, ਸਾਨੂੰ ਗਾਈਡੈਂਸ ਦਿੰਦੇ ਰਹਿਣ ਤੇ ਅਜਿਹੀਆਂ ਗੱਲਾਂ ਦੱਸਦੇ ਰਹਿਣ ਤੇ ਅਜਿਹੀਆਂ ਹੋਰ ਕਿਤਾਬਾਂ ਵੀ ਸੁਸਾਇਟੀ ਨੂੰ ਦਿੰਦੇ ਰਹਿਣ ਤੇ ਜਿਹਦੇ ਨਾਲ ਪਤਾ ਲੱਗੇ ਇਹ ਇੱਕ ਹਿਸਟਰੀ ਹੈ ਵੀ ਇੰਨਾ ਜਿਹੜੀ ਐਫਰਟ ਹੈ ਓਵਰ ਦਾ ਟਾਈਮ ਹੋਈ ਹੈ, ਇੱਕ ਦੋ ਦਿਨ ਦੀ ਗੱਲ ਨਹੀਂ ਹੈ। ਇਹਦੇ ਵਾਸਤੇ ਪ੍ਰੋਫੈਸਰ ਸਾਹਿਬ ਨੂੰ ਇੱਕ ਬਹੁਤ ਵੱਡਾ ਸਲੂਟ ਹੈ ਵੀ ਇੰਨਾ ਲਿਟਰੇਚਰ ਟੈਕਨੀਕਲ ਕਿਸਮ ਦਾ ਸੁਸਾਇਟੀ ਨੂੰ, ਕਾਲਜਾਂ ਨੂੰ ਦਿੱਤਾ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸਰ।